SadeAala Radio ਸੁਣ ਰਹੇ ਹੋ ਤੁਸੀਂ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਹਰ ਰੋਜ਼ ਦੀ ਤਰ੍ਹਾਂ ਮੈਂ ਖਬਰਾਂ ਲੈ ਕੇ ਹਾਜ਼ਰ ਹੋ ਗਈ ਹਾਂ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਰੇਸ਼ਨ ਸਿੰਦੂਰ ਦੇ ਬਾਰੇ। ਇੱਕ ਵਾਰ ਫਿਰ ਤੋਂ ਆਪਰੇਸ਼ਨ ਸਿੰਦੂਰ ਨੇ ਸੁਰਖੀਆਂ ਇਕੱਠੀਆਂ ਕੀਤੀਆਂ ਨੇ, ਕਿਉਂਕਿ ਲੋਕ ਸਭਾ ਦੇ ਵਿੱਚ ਕਹਿੰਦੇ ਆ ਕਿ ਇਹਦੇ ਉੱਪਰ ਬਹੁਤ ਬਹਿਸ ਹੋਈ ਹੈ।
ਹਾਂ ਬਿਲਕੁਲ ਜੀ ਬਿਲਕੁਲ। ਗੱਲ ਇਹ ਆ ਵੀ ਲੋਕ ਸਭਾ ਦੇ ਵਿੱਚ ਇਸ ਵਿਸ਼ੇ ਦੇ ਉੱਤੇ ਕੱਲ੍ਹ ਕਾਫੀ ਵੱਡੀ ਬਹਿਸ ਹੋਈ ਹੈ ਤੇ ਪਿਛਲੇ ਕਈ ਦਿਨਾਂ ਤੋਂ ਇਸ ਵਿਸ਼ੇ ਦੇ ਉੱਤੇ ਬਹਿਸ ਚੱਲਣੀ ਚਾਹੀਦੀ ਸੀ ਜਾਂ ਚਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਵਿਰੋਧੀ ਪਾਰਟੀਆਂ ਲਗਾਤਾਰ ਇਹ ਗੱਲ ਕਹਿੰਦੀਆਂ ਵੀ ਲੋਕ ਸਭਾ ਦੇ ਵਿੱਚ ਕੇਂਦਰ ਦੀ ਸਰਕਾਰ ਉੱਤਰ ਦੇਵੇ ਜੀ ਕਿ ਆਪਰੇਸ਼ਨ ਸਿੰਦੂਰ ਦੇ ਵਿੱਚੋਂ ਦੇਸ਼ ਨੂੰ ਕੀ ਮਿਲਿਆ, ਅਸੀਂ ਵਿਰੋਧੀ ਦੇਸ਼ ਦਾ ਕੀ ਨੁਕਸਾਨ ਕੀਤਾ ਤੇ ਸਾਡਾ ਉਹਨਾਂ ਨੇ ਕੀ ਕੀ ਨੁਕਸਾਨ ਕੀਤਾ। ਕੱਲ੍ਹ ਵਿਦੇਸ਼ ਮੰਤਰੀ ਜਿਹੜੇ Bharat ਦੇ ਉਹ ਹੈਗੇ ਜੀ ਰਾਜਨਾਥ ਸਿੰਘ, ਰੱਖਿਆ ਮੰਤਰੀ, ਸੌਰੀ ਰੱਖਿਆ ਮੰਤਰੀ ਨੇ ਗੱਲ ਕਹੀ ਹੈ, 55 ਨੇ ਭਾਸ਼ਣ ਦਿੱਤਾ। ਉਹ ਕਹਿੰਦੇ ਵੀ ਦੇਖੋ, ਵਿਰੋਧੀ ਇਹ ਪੁੱਛਦੇ ਆ ਜੀ ਕਿ ਸਾਡੇ ਉਹਨਾਂ ਨੇ ਕਿੰਨੇ ਫਾਈਟਰ ਜੈਟ ਡੇਗੇ, ਤੁਸੀਂ ਇਹ ਕਿਉਂ ਨਹੀਂ ਪੁੱਛਦੇ ਜੀ ਕਿ ਅਸੀਂ ਉਹਨਾਂ ਦੇ ਕਿੰਨੇ ਡੇਗੇ। ਉਹ ਇਮਤਿਹਾਨ ਹੁੰਦਾ ਨਾ, ਉਹਦੇ ਵਿੱਚ ਨਤੀਜੇ ਦਾ ਮੁੱਲ ਹੁੰਦਾ, ਪੈਨਸਲਾਂ ਕਿੰਨੀਆਂ ਟੁੱਟੀਆਂ ਤੇ ਪੈਨ ਕਿੰਨੇ ਗਵਾਚੇ, ਇਸ ਗੱਲ ਦਾ ਮੁੱਲ ਨਹੀਂ ਹੁੰਦਾ। ਜੇ ਆਪਾਂ ਇਹਦੇ ਵੱਲ ਗੌਰ ਕਰੀਏ ਤਾਂ ਇਹ ਬੇਈਮਾਨੀ ਹੈ। ਤੇ ਰਿਜ਼ਲਟ ਦੇਖੋ, ਉਹ ਕਹਿੰਦੇ ਵੀ ਦੇਖੋ ਜਿਹੜੀਆਂ ਮਾਵਾਂ ਭੈਣਾਂ ਦੇ ਸੰਧੂਰ ਉਜਾੜੇ ਤੇ ਇਹਨਾਂ ਅੱਤਵਾਦੀਆਂ ਨੇ ਉਹਨਾਂ ਨੂੰ ਘਰ ਦੇ ਵਿੱਚ ਘੁਸ ਕੇ ਤੇ Bharat ਦੀ ਫੌਜ ਤੇ ਉਹਨਾਂ ਨੂੰ ਸਬਕ ਸਿਖਾ ਕੇ ਆਏ ਆ, ਤੇ ਤੁਸੀਂ ਇਸ ਗੱਲ ਦੇ ਉੱਤੇ ਟਿੰਡ ਚ ਕੰਨਾ ਪਾਈ ਰੱਖਦੇ ਵੀ ਭਾਈ ਇਹਨੇ ਐ ਕਿਵੇਂ ਕੀਤਾ, ਇਹਨੇ ਉਹ ਕਿਵੇਂ ਕੀਤਾ। ਉਹ ਕਹਿੰਦੇ ਵੀ ਦੇਖੋ ਸਾਨੂੰ ਆਪਣੀ ਫੌਜ ਦੇ ਉੱਤੇ, ਆਪਣੇ ਦੇਸ਼ ਦੇ ਉੱਤੇ ਮਾਣ ਹੋਣਾ ਚਾਹੀਦਾ। ਦੂਜੇ ਪਾਸੇ ਕਾਂਗਰਸ ਨੇ ਇਹ ਗੱਲ ਕਹੀ ਆ ਵੀ ਭਾਈ ਸਾਨੂੰ ਜਾਣਕਾਰੀ ਕੱਲੀ ਕੱਲੀ ਚਾਹੀਦੀ ਆ ਵੀ ਪਹਿਲਗਾਮ ਦੇ ਵਿੱਚ ਅੱਤਵਾਦੀ ਆਏ ਕਿੱਧਰੋਂ ਤੇ ਇਹ ਕਾਂਡ ਕਰਕੇ ਕਤਲੇਆਮ ਕਰਕੇ ਤੇ ਉਹ ਚਲੇ ਕਿੱਧਰ ਗਏ, ਤੇ ਹਾਲੇ ਤੱਕ ਇਹਨਾਂ ਦੇ ਬਾਰੇ ਪਤਾ ਕੁਝ ਨਹੀਂ ਲੱਗਾ ਤੇ ਆਪਾਂ ਖੜੇ ਕਿੱਥੇ ਗਏ ਆ, ਆਪਾਂ ਇਹਨਾਂ ਨੂੰ ਫੜਿਆ ਕਿਵੇਂ ਆ ਤੇ ਆਪਾਂ ਨੂੰ ਇਹਨਾਂ ਦੇ ਬਾਰੇ ਜਾਣਕਾਰੀ ਕੀ ਹੋਈ ਆ। ਸੋ ਰੌਲਾ ਰੱਪਾ ਕੱਲ੍ਹ ਵੀ ਪਿਆ ਜੀ। ਰੌਲਾ ਰੱਪਾ ਜਿਸ ਦਿਨ ਤੋਂ ਲੋਕ ਸਭਾ ਦਾ ਸੈਸ਼ਨ ਚੱਲਿਆ ਤੇ ਉਹ ਲੋਕ ਸਭਾ ਦੇ ਵਿੱਚ ਵੀ ਤੇ ਰਾਜ ਸਭਾ ਵਿੱਚ ਵੀ ਲਗਾਤਾਰ ਇਸੇ ਗੱਲ ਦੇ ਉੱਤੇ ਚਰਚਾ ਚੱਲੀ ਜਾਂਦੀ ਆ ਵੀ ਅਸੀਂ ਖੱਟਿਆ ਕੀ ਆ ਤੇ ਇਹਦੇ ਬਾਰੇ ਦੱਸੋ, ਸਾਨੂੰ ਮੁਕੰਮਲ ਜਾਣਕਾਰੀ ਦਿਓ। ਪਰ ਕੱਲ੍ਹ ਰਾਜਨਾਥ ਸਿੰਘ ਹੋਰਾਂ ਨੇ ਉੱਤਰ ਤਾਂ ਦਿੱਤਾ, ਪਰ ਰੌਲੇ ਦਾ ਰੌਲਾ ਹੀ ਆ।
ਜੀ ਬਿਲਕੁਲ, ਇਹ ਰੌਲਾ ਤਾਂ ਉਦੋਂ ਤੋਂ ਹੀ ਪੈ ਰਿਹਾ ਟਹਿਣਾ ਸਾਹਿਬ। ਬਹੁਤ ਸਾਰੇ ਲੋਕਾਂ ਦੇ ਵਿੱਚ ਵੀ ਬਹੁਤ ਸਾਰੇ ਉਹਨਾਂ ਦੇ ਸਵਾਲ ਨੇ ਜਿਨ੍ਹਾਂ ਦੇ ਜਵਾਬ ਉਹਨਾਂ ਨੂੰ ਨਹੀਂ ਲੱਭ ਰਹੇ। ਖੈਰ, ਸਮਾਂ ਆਪਣੇ ਆਪ ਸਾਰਾ ਕੁਝ ਤੈਅ ਕਰ ਦਊਗਾ। ਆਪਾਂ ਹੁਣ Punjab ਦੀ ਗੱਲ ਕਰਦੇ ਹਾਂ। ਲੈਂਡ ਪੂਲਿੰਗ ਨੀਤੀ ਦੀ ਇੱਕ ਵਾਰ ਫਿਰ ਤੋਂ ਉਹਦੇ ਬਾਰੇ 'ਚ ਹੀ ਗੱਲ ਹੋਣ ਲੱਗੀ ਹੈ, ਕਿਉਂਕਿ ਜਿਹੜੀ ਮਾਲਵਿੰਦਰ ਕੰਗ ਹੋਰਾਂ ਨੇ ਪੋਸਟ ਪਾਈ ਸੀ ਇਸ ਨੀਤੀ ਦੇ ਲਈ, ਉਹ ਇੱਕਦਮ ਹੀ ਯੂ ਟਰਨ ਲੈ ਗਏ ਨੇ ਜੀ। ਉਹਨਾਂ ਦੀ ਪੋਸਟ ਦੇ ਚਰਚੇ ਬੜੇ ਹੋਏ ਤੇ ਹੁਣ ਚਰਚੇ ਇਸ ਗੱਲ ਦੇ ਬਹੁਤ ਹੋ ਰਹੇ ਆ ਕਿ ਪੋਸਟ ਲੱਭ ਹੀ ਨਹੀਂ ਰਹੀ ਜਿਹੜੀ ਉਹਨਾਂ ਨੇ ਪਾਈ ਸੀ।
ਬਿਲਕੁਲ ਜੀ ਬਿਲਕੁਲ, ਉਹ ਜਿਹੜੀ ਪੋਸਟ ਆ ਨਾ ਉਹ ਗਵਾਚ ਗਈ ਆ, ਉਹ ਲੱਭਣੀ ਬੰਦ ਹੋ ਗਈ ਆ, ਕਿਉਂਕਿ ਮਾਲਵਿੰਦਰ ਸਿੰਘ ਕੰਗ ਇਕਲੌਤੇ Punjab ਦੇ ਐਸੇ ਆਮ ਆਦਮੀ ਪਾਰਟੀ ਦੇ ਨੇਤਾ ਸੀ ਜਿਨ੍ਹਾਂ ਦੀ ਪੋਸਟ ਦਾ ਬਹੁਤ ਵੱਡਾ ਚਰਚਾ ਛਿੜਿਆ ਸੀ। ਉਹ ਇਸ ਕਰਕੇ ਚਰਚਾ ਛਿੜਿਆ ਵੀ ਉਹਨਾਂ ਨੇ ਇਹ ਗੱਲ ਕਹੀ ਸੀ ਵੀ ਜਿਵੇਂ ਸਾਡੀ ਸਰਕਾਰ ਨੇ ਬਹੁਤ ਸਾਰੇ ਚੰਗੇ ਕੰਮ, ਉਸੇ ਤਰੀਕੇ ਦੇ ਨਾਲ ਸਾਡੀ ਸਰਕਾਰ ਜੇਕਰ ਲੈਂਡ ਪੂਲਿੰਗ ਨੀਤੀ ਦੇ ਉੱਤੇ ਕਿਸਾਨਾਂ ਦੇ ਨਾਲ ਵਿਚਾਰ ਵਟਾਂਦਰਾ ਕਰ ਲਵੇ ਤਾਂ ਉਹ ਕਹਿੰਦੇ ਜੀ ਗੱਲ ਹੀ ਕੋਈ ਹੋਰ ਹੋਊਗੀ, ਇਸ ਕਰਕੇ ਇਹ ਵਿਚਾਰ ਵਟਾਂਦਰਾ ਕਰ ਲੈਣਾ ਚਾਹੀਦਾ। ਹੁਣ ਇਸ ਗੱਲ ਦੇ ਕਰਕੇ ਤੇ ਜਿਹੜੀ ਬਹਿਜਾ ਬਹਿਜਾ ਬਹੁਤ ਹੋਈ ਵੀ ਯਾਰ ਕੋਈ ਤਾਂ ਚਲੋ ਆਮ ਆਦਮੀ ਪਾਰਟੀ ਦਾ ਨੇਤਾ ਹੈ ਜਿਹੜਾ ਕਿ ਗਲਤ ਨੂੰ ਗਲਤ ਕਹਿ ਰਿਹਾ, ਜਿਹੜਾ ਕਿ ਰਾਏ ਲੈਣ ਦੀ ਗੱਲ ਕਰ ਰਿਹਾ ਵੀ ਭਾਈ ਕਿਸਾਨਾਂ ਨਾਲ ਰਾਏ ਵੀ ਕਰ ਲੈਣੀ ਚਾਹੀਦੀ ਆ। ਪਰ ਹਾਲੇ ਤੱਕ ਤਾਂ ਮੇਰਾ ਖਿਆਲ ਆ ਵੀ ਲੋਕਾਂ ਦੀ ਸਿਫਤ ਕਰ ਕਰਕੇ ਤੇ ਗੱਲ ਨਹੀਂ ਸੀ ਮੁੱਕੀ, ਤੇ ਉਧਰੋਂ ਪਤਾ ਲੱਗਾ ਜੀ ਕਿ ਮਾਲਵਿੰਦਰ ਕੰਗ ਹੋਰਾਂ ਨੇ ਤੇ ਟਵਿੱਟਰ ਅਕਾਊਂਟ ਤੋਂ ਆਪਦੀ ਪੋਸਟ ਡਿਲੀਟ ਕਰਤੀ ਆ। ਉਹ ਫਿਰ ਲੋਕਾਂ ਨੇ ਮਿੱਟੀ ਪੱਟਣੀ ਸ਼ੁਰੂ ਕਰਤੀ ਵੀ ਕਹਿੰਦੇ ਕੰਗ ਭੱਜ ਗਿਆ ਹੋਏ ਮੈਦਾਨ ਦੇ ਵਿੱਚੋਂ, ਭੱਜ ਗਿਆ ਹੋਏ, ਕੰਗ ਦੇ ਵਿਚਾਰ ਦੇਖੋ, ਕੰਗ ਵਰਗੇ ਲੋਕ ਤਾਂ ਐ ਹੁੰਦੇ ਆ, ਫਲਾਂ ਹੁੰਦੇ, ਢੀਂਗ ਹੁੰਦੇ ਆ। ਜਦ ਕਿ ਮੈਨੂੰ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੇ ਗੱਲ ਦੱਸੀ ਆ, ਉਹ ਕਹਿੰਦੇ ਬਾਈ ਜੀ ਸਾਡੇ ਨਾ ਸੋਸ਼ਲ ਮੀਡੀਆ ਅਕਾਊਂਟ ਪਾਸਵਰਡ ਆ, ਇਹ ਦਿੱਲੀ ਵਾਲਿਆਂ ਨੇ ਆਪਦੇ ਕੋਲੇ ਰੱਖੇ ਹੋਏ ਆ। Punjab ਦੇ ਉਹ ਕਹਿੰਦੇ ਵੀ ਵਿਰਲੇ ਟਾਵੇਂ ਐਸੇ ਵਿਧਾਇਕ ਹੋਣਗੇ ਜਿਨ੍ਹਾਂ ਦੇ ਕੋਲੇ ਉਹਨਾਂ ਦੇ ਆਪਣੇ ਪਾਸਵਰਡ ਹੈਗੇ ਫੇਸਬੁੱਕ ਦੇ ਤੇ ਇੰਸਟਾਗ੍ਰਾਮ ਦੇ ਤੇ YouTube ਦੇ ਤੇ ਹੋਰ ਜਿਹੜੀਆਂ ਚੀਜ਼ਾਂ ਹੁੰਦੀਆਂ। ਉਹ ਕਹਿੰਦੇ ਵੀ ਇਹਨਾਂ ਨੇ ਇਹ ਕਹਿ ਕੇ ਸਾਡੇ ਸਾਰਿਆਂ ਦੇ ਪਾਸਵਰਡ ਲਏ ਹੋਏ ਆ ਵੀ ਤੁਹਾਡੀ ਰੀਚ ਵਧਾਉਣੀ ਆ, ਤੁਹਾਡੇ ਪੇਜ ਮੋਨੇਟਾਈਜ਼ ਕਰਨੇ ਆ, ਤੁਹਾਡੇ ਪੇਜਾਂ ਦੇ ਉੱਤੇ ਬਲੂ ਟਿਕ ਜਿਹੜੀ ਆ ਉਹ ਲਵਾਉਣੀ ਆ। ਉਹ ਕਹਿੰਦੇ ਵੀ ਉਹ ਸਾਰਾ ਕੁਝ ਉੱਥੋਂ ਆਪਰੇਟ ਉਹ ਕਰਦੇ ਆ। ਮੈਨੂੰ ਤਾਂ ਉਸ ਵਿਧਾਇਕ ਨੇ ਗੱਲ ਕਹੀ, ਕਹਿੰਦੇ ਵੀ ਮੇਰੇ ਨਾਲ ਵੀ ਕਹਿੰਦਾ ਕਾਫੀ ਦੇਰ ਗੁੱਸੇ ਰਹੇ ਦਿੱਲੀ ਵਾਲੇ ਵੀ ਤੂੰ ਆਪਣੇ ਨੀ ਦਿੰਦਾ ਇਹ ਪਾਸਵਰਡ। ਕਹਿੰਦੇ ਮੈਂ ਇਹਨਾਂ ਨੂੰ ਕਿਹਾ ਜੀ ਮੇਰੀ ਪਰਸਨਲ ਚੀਜ਼ ਆ, ਪਰਸਨਲ ਪ੍ਰੋਪਰਟੀ, ਮੈਂ ਤੁਹਾਨੂੰ ਕਿਉਂ ਦੇਵਾਂ ਇੱਦਾਂ। ਕਹਿੰਦਾ ਫਿਰ ਮੇਰੇ ਨਾਲ ਥੋੜ੍ਹੇ ਜਿਹੇ ਗੁੱਸੇ ਵੀ ਹੋ ਗਏ ਸੀਗੇ। ਪਰ ਦੂਜੀ ਗੱਲ ਮਹੱਤਵਪੂਰਨ ਇਹ ਆ ਵੀ ਹੁਣ ਕਹਿੰਦੇ ਮਾਲਵਿੰਦਰ ਕੰਗ ਦਾ ਜਿਹੜਾ ਹੈਗਾ ਟਵਿੱਟਰ ਅਕਾਊਂਟ, ਉਹਦਾ ਪਾਸਵਰਡ ਹੈਗਾ ਦਿੱਲੀ ਵਾਲਿਆਂ ਕੋਲੇ, ਉਹਨਾਂ ਨੇ ਪੋਸਟ ਡਿਲੀਟ ਕਰਤੀ ਆ, ਪਰ ਫੇਸਬੁੱਕ ਵਾਲਾ ਮਾਲਵਿੰਦਰ ਕੰਗ ਦੇ ਕੋਲੇ ਹੀ ਆ। ਇਸ ਕਰਕੇ ਫੇਸਬੁੱਕ ਦੇ ਉੱਤੇ ਉਹ ਹਾਲੇ ਵੀ ਸ਼ੋਅ ਹੋ ਰਹੀ ਆ। ਪਰ ਕੰਗ ਹੋਰਾਂ ਦਾ ਸਟੈਂਡ ਕਹਿੰਦੇ ਵੀ ਕਿਸਾਨਾਂ ਦੇ ਬਾਰੇ ਅੱਜ ਵੀ ਇਹੀ ਆ। ਮੈਨੂੰ ਤਾਂ ਉਸ ਆਪ ਦੇ ਵਿਧਾਇਕ ਨੇ ਵੀ ਗੱਲ ਕਹੀ ਆ, ਕਹਿੰਦੇ ਇਹ ਸਾਰੇ Punjab ਦੇ ਵਿਧਾਇਕ ਆ ਜਿਹੜੇ ਉਹ ਲੈਂਡ ਪੂਲਿੰਗ ਦੇ ਖਿਲਾਫ ਆ, Punjab ਦੇ ਮੁੱਖ ਮੰਤਰੀ ਸਾਹਿਬ ਵੀ ਕਹਿੰਦੇ ਖਿਲਾਫ ਆ, ਪਰ ਦਿੱਲੀ ਵਾਲਿਆਂ ਦੇ ਮੂਹਰੇ ਕਹਿੰਦਾ ਸਾਡੀ ਪੇਸ਼ ਨਹੀਂ ਚੱਲ ਰਹੀ ਵੀ ਜੇ ਮਾੜੀ ਮੋਟੀ ਵੀ ਕਹਿੰਦਾ ਵੀ ਮੁੱਖ ਮੰਤਰੀ ਖਿੱਚ ਲੈਣ ਵੀ ਮੈਂ ਤਾਂ ਭਾਈ Punjab ਦੇ ਵਿੱਚ ਨਹੀਂ ਇੱਦਾਂ ਹੋਣ ਦਿੰਦਾ, ਤੇ ਕਹਿੰਦਾ ਤੁਸੀਂ ਦੇਖੋ ਵੀ ਕਰੇਜ਼ ਕਿੰਨੀ ਬਣ ਜਾਂਦੀ ਹੈ ਤੇ ਸਰਕਾਰ ਫੇਰ ਰਿਪੀਟ ਹੋ ਜਾਣੀ ਹੈ। ਪਰ ਉਹ ਕਹਿੰਦੇ ਵੀ ਪਤਾ ਨਹੀਂ ਕਿਹੜੇ ਕਾਰਨਾਂ ਵੀ ਮਜਬੂਰੀਆਂ ਸਾਡੀਆਂ ਸਭ ਦੀਆਂ ਬਣੀਆਂ ਪਈਆਂ, ਪਰ ਉੱਦਾਂ ਕਹਿੰਦੇ ਜੀ ਮਾਲਵਿੰਦਰ ਕੰਗ ਹੋਰਾਂ ਨੇ ਕੁਝ ਨਹੀਂ ਕੀਤਾ ਗਾ, ਦਿੱਲੀ ਵਾਲਿਆਂ ਨੇ ਉੱਥੇ ਬੈਠੇ ਬੈਠੇ ਕਰਤਾ ਇਹ ਸਾਰਾ ਕੁਝ।
ਟਹਿਣਾ ਸਾਹਿਬ, ਫਿਰ ਤਾਂ ਇਹ ਮਤਲਬ ਹੋਇਆ ਕਿ ਜਿਵੇਂ ਇਹ ਕਹਿੰਦੇ ਸੀ ਸਿਆਸਤ ਬਦਲਣ ਆਇਆ, ਇਹਨਾਂ ਨੇ ਤਾਂ ਵਾਕਈ ਸਿਆਸਤ ਬਦਲ ਦਿੱਤੀ ਹੈ। ਇਸ ਤੋਂ ਪਹਿਲਾਂ ਤਾਂ ਇੱਦਾਂ ਦਾ ਕੁਝ ਵੀ ਨਹੀਂ ਸੀ ਹੋਇਆ ਵੀ ਪਾਸਵਰਡ ਰੱਖ ਲਓ ਤੇ ਆਪਣੀ ਮਰਜ਼ੀ ਨਾਲ ਹੀ ਪੋਸਟਾਂ ਪਾਈ ਚੱਲੋ ਤੇ ਡਿਲੀਟ ਕਰੀ ਚੱਲੋ। ਖੈਰ, ਉਧਰ ਦੂਸਰੇ ਬੰਨੇ ਲੈਂਡ ਪੂਲਿੰਗ ਨੀਤੀ ਬਾਰੇ Bhagwant Mann ਹੋਰਾਂ ਦੀ ਵੀਡੀਓ ਵੀ ਕਹਿੰਦੇ ਬੜੀ ਚਰਚਾ ਦੇ ਵਿੱਚ ਹੈ।
ਹਾਂ ਬਿਲਕੁਲ ਜੀ, ਜਦੋਂ ਨਾ Bhagwant Mann ਹੋਰੀ ਲੋਕ ਸਭਾ ਦੇ ਮੈਂਬਰ ਸੀ ਤੇ ਇਹ ਸਰਕਾਰ ਨਹੀਂ ਸੀ ਆਮ ਆਦਮੀ ਪਾਰਟੀ ਦੀ Punjab ਦੇ ਵਿੱਚ, ਤੇ Punjab ਦੇ ਵਿੱਚ ਕੋਈ ਇਹਨਾਂ ਦੀ ਬਹੁਤੀ ਗਤੀਵਿਧੀ ਨਹੀਂ ਸੀ ਤੇ ਸਿਰਫ Bhagwant Mann ਲੋਕ ਸਭਾ ਦੇ ਮੈਂਬਰ ਸੀ। ਉਦੋਂ ਇਹਨਾਂ ਨੇ ਖੇਤੀਬਾੜੀ ਜ਼ਮੀਨ ਦੇ ਉੱਤੇ ਜਿਹੜੀਆਂ ਕੇਂਦਰ ਦੀ ਸਰਕਾਰ ਜਾਂ ਕਹਿ ਦਈਏ ਕਾਰਪੋਰੇਟ ਘਰਾਣੇ ਤੇ ਕਬਜ਼ੇ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਦੇ ਬਾਰੇ ਇਹ ਟਿੱਪਣੀ ਕਰ ਰਹੇ ਆ, ਜਿਹੜੀ ਕਿ ਹੁਣ ਵੱਖ-ਵੱਖ ਵਿਰੋਧੀਆਂ ਨੇ ਵਾਇਰਲ ਕੀਤੀ ਆ। ਉਹਦੇ 'ਚ Bhagwant Mann ਇਹ ਗੱਲ ਕਹਿੰਦੇ ਆ ਵੀ ਜਿਹੜੀਆਂ ਹੈਗੀਆਂ ਨਾ ਕਾਰਪੋਰੇਟ ਧਿਰਾਂ, ਇਹ ਸਰਕਾਰਾਂ ਨੂੰ ਨਾਲ ਲੈ ਕੇ ਤੁਹਾਡੀਆਂ ਜ਼ਮੀਨਾਂ ਦੇ ਉੱਤੇ ਚਾਹੁੰਦੀਆਂ, ਪਰ Punjab ਦੇ ਲੋਕ ਜੇਕਰ ਆਪਣੀਆਂ ਜ਼ਮੀਨਾਂ ਬਚਾਉਣਾ ਚਾਹੁੰਦੇ ਆ ਤੇ ਭਾਈ ਪੰਚਾਇਤਾਂ ਨੂੰ ਨਾਲ ਲੈ, ਪੰਚਾਇਤਾਂ ਜਿਹੜੀਆਂ ਉਹ ਗ੍ਰਾਮ ਸਭਾਵਾਂ ਬੁਲਾ ਲੈਣ ਤੇ ਇਹ ਗ੍ਰਾਮ ਸਭਾਵਾਂ ਬੁਲਾ ਕੇ ਤੇ ਉਹਦੇ ਵਿੱਚ ਮਤੇ ਪਾਸ ਕਰ ਲਓ। ਤੁਸੀਂ ਮਤੇ ਪਾਸ ਕਰ ਲਓ ਜੀ ਕਿ ਅਸੀਂ ਆਪਦੇ ਪਿੰਡ ਦੀ ਜ਼ਮੀਨ ਨਹੀਂ ਦੇਣੀ, ਤੇ ਫਿਰ ਕੋਈ ਸਾਡੀ ਕੋਈ ਹਿੰਮਤ ਹੀ ਹੈ ਨਹੀਂ ਵੀ ਤੁਹਾਡੀ ਕੋਈ ਜ਼ਮੀਨ ਲੈ ਲਵੇ। ਇਹ ਤਾਂ ਜੀ ਸਰਕਾਰਾਂ ਜਿਹੜੀਆਂ ਕਾਰਪੋਰੇਟ ਘਰਾਣਿਆਂ ਦੇ ਥੱਲੇ ਲੱਗੀਆਂ ਤੇ ਇਹ ਉਹਨਾਂ ਨੂੰ ਫਾਇਦਾ ਪਹੁੰਚਾਉਣ ਕਰਦੀਆਂ ਹੁੰਦੀਆਂ। ਹੁਣ ਤੁਸੀਂ ਦੇਖ ਲਓ ਵੀ ਗੱਲ ਆ ਗਈ ਇਹਨਾਂ ਦੇ ਉੱਤੇ ਹੀ। ਹੁਣ ਇਹ ਮੁੱਖ ਮੰਤਰੀ ਆ ਤੇ Punjab ਦੇ ਵਿੱਚ ਲੈਂਡ ਪੂਲਿੰਗ ਨੀਤੀ ਦੀ ਗੱਲ ਚੱਲਦੀ ਆ। ਸੋ ਹੁਣ ਇਸ ਗੱਲ ਤੇ ਰੌਲਾ ਪੈ ਗਿਆ ਵੀ ਭਾਈ Bhagwant Mann ਜਦੋਂ ਤੱਕ ਸੀਗੇ ਲੋਕ ਸਭਾ ਦੇ ਮੈਂਬਰ, ਉਦੋਂ ਤੱਕ ਕਿਸਾਨਾਂ ਨੂੰ ਜ਼ਮੀਨਾਂ ਬਚਾਉਣ ਦੇ ਗੁਰ ਦੱਸਦੇ ਸੀ ਤੇ ਹੁਣ ਆਪ ਖੋਹਣ ਨੂੰ ਫਿਰਦੇ ਆ। ਸੋ ਸੁਖਪਾਲ ਖਹਿਰਾ ਨੇ, ਬਾਕੀ ਵਿਰੋਧੀਆਂ ਨੇ ਇਹਨਾਂ ਦੀ ਉਹ ਜਿਹੜੀ ਹੈ ਵੀਡੀਓ ਉਹ ਸਾਰੀ ਵਾਇਰਲ ਕੀਤੀ ਆ ਵੀ ਪਹਿਲਾਂ ਤੁਹਾਡੇ ਵਿਚਾਰ ਕੀ ਹੁੰਦੇ ਸੀ ਤੇ ਅੱਜ ਤੁਹਾਡੇ ਵਿਚਾਰ ਕੀ ਹੈ ਜੀ।
ਜੀ ਤੇ ਟਹਿਣਾ ਸਾਹਿਬ, ਉਧਰ ਬਿਕਰਮ ਮਜੀਠੀਆ ਹੋਰਾਂ ਦੀ ਕਹਿੰਦੇ ਕਿ ਜਿਹੜੀ ਕੇਸ ਦੀ ਸੁਣਵਾਈ ਹੈ ਉਹਦੀ ਲਾਈਵ ਸਟ੍ਰੀਮਿੰਗ ਦੀ ਮੰਗ ਕੀਤੀ ਜਾ ਰਹੀ ਹੈ ਜੀ।
ਹਾਂ ਬਿਲਕੁਲ ਜੀ, ਬਿਲਕੁਲ ਮੰਗ ਕੀਤੀ ਗਈ ਹੈ। ਇਸ ਮੰਗ ਦੇ ਵਿੱਚ ਕੋਈ ਸਾਰਥਕ ਨਤੀਜਾ ਸਾਹਮਣੇ ਆਊਗਾ ਕਿ ਨਹੀਂ ਆਊਗਾ ਇਹਦੇ ਬਾਰੇ ਕੁਝ ਕਹਿ ਨਹੀਂ ਸਕਦੇ, ਪਰ ਮੰਗ ਉਹਨਾਂ ਦੇ ਵਕੀਲਾਂ ਨੇ ਜ਼ਰੂਰ ਕੀਤੀ ਹੈ। ਲੰਘੇ ਕੱਲ੍ਹ ਉਹਨਾਂ ਨੇ ਅਦਾਲਤ ਦੇ ਪਟੀਸ਼ਨ ਦਾਖਲ ਕੀਤੀ ਆ, ਅਰਜ਼ੀ ਦਾਖਲ ਕੀਤੀ ਆ। ਉਹਦੇ ਵਿੱਚ ਇਸ ਗੱਲ ਦੀ ਮੰਗ ਕੀਤੀ ਆ ਵੀ ਜਿਹੜੀ ਸੁਣਵਾਈ ਹੁਣ 30 ਤਰੀਕ ਨੂੰ, ਯਾਨੀ ਕਿ ਕੱਲ੍ਹ ਨੂੰ, ਉਹ ਕਹਿੰਦੇ ਜੀ ਕਿ ਸਾਡੀ ਬੇਨਤੀ ਹੈ ਇਸ ਮਸਲੇ ਦੇ ਉੱਤੇ ਵੀ ਕਿਰਪਾ ਕਰਕੇ ਵੀ ਇੱਥੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਵੇ, ਵੀ ਅਸੀਂ ਚਾਹੁੰਦੇ ਹਾਂ ਜੀ ਕਿ ਲਾਈਵ ਸਟ੍ਰੀਮਿੰਗ ਹੋਵੇ ਬਿਕਰਮ ਮਜੀਠੀਆ ਦੇ ਕੇਸ ਦੀ। ਉਹ ਕਹਿੰਦੇ ਜੀ ਅਸੀਂ ਚਾਹੁੰਦੇ ਜੀ ਲਾਈਵ ਸਟ੍ਰੀਮਿੰਗ ਹੋਣੀ ਚਾਹੀਦੀ ਹੈ, ਲੋਕਾਂ ਨੂੰ ਸਭ ਕੁਝ ਪਤਾ ਲੱਗੇ ਵੀ ਭਾਈ ਕੌਣ ਗਲਤ ਆ, ਕੌਣ ਸਹੀ ਆ, ਕੌਣ ਕਿੱਥੋਂ ਗੱਲ ਕਰਦਾ, ਕੌਣ ਕਿਵੇਂ ਗੱਲ ਨਹੀਂ ਕਰਦਾ। ਉਹ ਕਹਿੰਦੇ ਜੀ ਇਹ ਗੱਲ ਕਲੀਅਰ ਹੋਣੀ ਚਾਹੀਦੀ ਆ, ਕਿਹੜੇ ਕਿਹੜੇ ਸਬੂਤ Punjab ਦੀ ਸਰਕਾਰ ਦੇ ਕੋਲ ਆ, ਅਦਾਲਤੀ ਸੁਣਵਾਈ ਦੇ ਵਿੱਚ ਕੀ ਕੀ ਨਿਕਲ ਕੇ ਸਾਹਮਣੇ ਆਉਂਦਾ। ਉਹ ਕਹਿੰਦੇ ਜੀ ਅਸੀਂ ਇਹ ਚਾਹੁੰਦੇ ਆ। ਉਹ ਕਹਿੰਦੇ ਜੀ ਅੱਜ ਤੱਕ ਦੀ ਦੁਨੀਆ ਦੀ, ਉਹ ਕਹਿੰਦੇ ਜੀ ਪਹਿਲੀ ਮੇਰਾ ਖਿਆਲ ਕਹਿੰਦੇ Punjab ਦੀ ਐਪਲੀਕੇਸ਼ਨ ਹੋਊਗੀ ਜਿਹਦੇ ਵਿੱਚ ਮੰਗ ਕੀਤੀ ਗਈ ਹੈ ਜੀ ਕਿ ਲਾਈਵ ਸਟ੍ਰੀਮਿੰਗ ਹੋਵੇ, ਕਿਉਂਕਿ ਉਹ ਕਹਿੰਦੇ ਜੀ ਅਸੀਂ ਸੱਚੇ ਆ, ਸਾਡੇ ਨਾਲ ਕੋਈ ਇਹੋ ਜਿਹੀ ਗੱਲ ਜੁੜੀ ਨਹੀਂ ਗੀ। ਤੇ ਜਿਹਨੂੰ ਝੂਠ ਹੋਊਗਾ, ਜਿਹਦੇ ਮਨ ਦੇ ਵਿੱਚ ਡਰ ਉਹਨੂੰ ਹੋਊਗਾ ਇਸ ਗੱਲ ਦਾ ਵੀ ਭਾਈ ਕਿਤੇ ਆਹ ਗੱਲ ਨਾ ਨਿਕਲ ਕੇ ਸਾਹਮਣੇ ਆ ਜੇ। ਅਸੀਂ ਚਾਹੁੰਦੇ ਹਾਂ ਵੀ ਉਹ ਹਰ ਗੱਲ ਲੋਕਾਂ ਨੂੰ ਪਤਾ ਲੱਗੇ, ਦੇਸ਼ ਦੁਨੀਆ ਦੇ ਵਿੱਚ ਵਸਦੇ ਇਕੱਲੇ ਇਕੱਲੇ ਬੰਦੇ ਤੱਕ। ਉਹ ਕਹਿੰਦੇ ਜੀ ਆਹ ਗੱਲ ਜਾਣੀ ਚਾਹੀਦੀ ਆ ਕਿ ਭਾਈ ਕੀਤਾ ਕੀ ਆ, ਅਸੀਂ ਕੀ ਕੀਤਾ ਤੇ ਸਰਕਾਰ ਨੇ ਕੀ ਕੀਤਾ। ਹੁਣ ਵੇਖਦੇ ਭਾਈ ਕੀ ਬਣਦਾ। ਵੈਸੇ ਕੱਲ੍ਹ ਨੂੰ ਯਾਨੀ ਕਿ 30 ਤਰੀਕ ਨੂੰ ਤੇ ਇਸ ਮਸਲੇ ਦੇ ਉੱਤੇ ਸੁਣਵਾਈ ਹੋਣੀ ਹੈ, ਇੱਕ ਤਾਂ ਬੈਰਕ ਬਦਲਣ ਵਾਲੇ ਮਸਲੇ ਦੇ ਉੱਤੇ, ਇੱਕ ਬਿਕਰਮ ਮਜੀਠੀਆ ਦੀ ਜ਼ਮਾਨਤ ਦੇ ਮੁੱਦੇ ਦੇ ਉੱਤੇ, ਕਿ ਹੁਣ ਕੱਲ੍ਹ ਨੂੰ ਪਤਾ ਲੱਗੂਗਾ ਵੀ ਬਣਦਾ ਕੀ ਹੈ ਜੀ।
ਜੀ, ਤੇ ਟਹਿਣਾ ਸਾਹਿਬ, ਉਧਰ ਅਕਾਲੀ ਦਲ ਨੇ ਵੀ ਮੋਹਾਲੀ ਦੇ ਵਿੱਚ ਕਹਿੰਦੇ ਬੜਾ ਵੱਡਾ ਇਕੱਠ ਕੀਤਾ ਹੈ ਜੀ, ਉਹ ਕਿਉਂ ਕੀਤਾ?
ਉਹ ਜੀ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਹੀ ਕੀਤਾ। ਕੱਲ੍ਹ ਇੱਥੇ ਬੜਾ ਵੱਡਾ ਇਕੱਠ ਹੋਇਆ, ਗੱਲ ਤੁਹਾਡੀ ਸਹੀ ਹੈ। ਇਹ ਜਿਹੜਾ ਵੱਡਾ ਇਕੱਠ ਹੋਇਆ ਇਹਦੇ ਵਿੱਚ ਸੁਖਬੀਰ ਸਿੰਘ ਬਾਦਲ ਵੀ ਸੀ, ਬਾਕੀ ਹੋਰ ਅਕਾਲੀ ਦਲ ਦੇ ਕਈ ਨੇਤਾ ਵੀ ਸੀ। ਇੱਥੇ ਸੁਖਬੀਰ ਬਾਦਲ ਨੇ ਮੋਹਾਲੀ ਦੇ ਵਿੱਚ ਇਹ ਗੱਲ ਕਹੀ ਹੈ ਇਕੱਠ ਦੇ ਵਿੱਚ ਵੀ ਦੇਖੋ, ਸਾਡੇ ਬਾਰੇ ਇਹ ਗਲਤ ਕਹਿੰਦੇ ਹੁੰਦੇ ਸੀ ਵੀ ਇਹ ਇੱਦਾਂ ਦੇ ਹਨ, ਇਹ ਉੱਦਾਂ ਦੇ ਹਨ। ਉਹ ਕਹਿੰਦੇ ਵੀ ਤਲੀ ਦੇ ਉੱਤੇ ਸਰ੍ਹੋਂ ਜਮਾ ਕੇ ਦੱਸਦੇ ਆ ਵੀ ਭਾਈ ਆਉਂਦੇ ਸਮੇਂ ਦੇ ਵਿੱਚ ਇਹ ਸਰਕਾਰ ਨਹੀਂ ਆਉਂਦੀ। ਉਹ ਕਹਿੰਦੇ ਜੀ ਇਹ ਗੱਲ ਬੜੀ ਕਲੀਅਰ ਹੋ ਗਈ ਹੈ, ਸਾਫ਼ ਤੇ ਸਪਸ਼ਟ ਹੋ ਗਈ ਆ ਵੀ ਇਸ ਸਰਕਾਰ ਨੇ ਲੋਕਾਂ ਨੂੰ ਬਰਬਾਦ ਕਰਤਾ, ਇਸ ਸਰਕਾਰ ਨੇ ਲੋਕਾਂ ਨੂੰ ਝੰਜੋੜ ਸੁੱਟਿਆ, ਇਸ ਸਰਕਾਰ ਨੇ ਲੋਕਾਂ ਦਾ ਲਹੂ ਪੀ ਲਿਆ ਤੇ ਹੁਣ ਲੋਕ ਇਸ ਸਰਕਾਰ ਨੂੰ ਮੁੜ ਕੇ ਨਹੀਂ ਲੈ ਕੇ ਆਉਣਗੇ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਜ਼ਮੀਨਾਂ ਵਾਲਿਆਂ ਦੇ ਅਸੀਂ ਨਾਲ ਆ, ਕਿਸਾਨ ਦੇ ਅਸੀਂ ਨਾਲ ਖੜ੍ਹੇ ਹਾਂ। ਇਹਨਾਂ ਦੀ ਇੱਛਾ ਇਹ ਸੀ ਵੀ ਭਾਈ ਕਿਸਾਨ ਦੇ ਹੱਕ ਦੇ ਵਿੱਚ ਕੋਈ ਨਹੀਂ ਹੋਣਾ, ਪਰ ਅਸੀਂ ਕਿਸਾਨ ਦੇ ਨਾਲ ਆ ਤੇ ਲੈਂਡ ਪੂਲਿੰਗ ਨੀਤੀ ਤਹਿਤ ਜ਼ਮੀਨਾਂ ਕਿਸਾਨਾਂ ਦੀਆਂ ਅਸੀਂ ਜਾਣ ਨਹੀਂ ਦਿਆਂਗੇ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਮੌਕਾ ਸਾਡਾ ਆ ਲੈਣ ਦਿਓ ਤੇ ਫਿਰ ਇਹਨਾਂ ਨੂੰ ਦੱਸਾਂਗੇ ਵੀ ਭਾਈ ਕੀ ਹੁੰਦਾ ਤੇ ਕੀ ਨਹੀਂ। ਉਹ ਕਹਿੰਦੇ ਜੀ ਪੰਜੀ ਦਾ ਭੌਣ ਆਪਾਂ ਦਿਖਾਵਾਂਗੇ ਇਹਨਾਂ ਨੂੰ, ਕਿਉਂਕਿ ਇਹਨਾਂ ਲੋਕਾਂ ਦੇ ਵੱਲੋਂ Punjab ਦੇ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ, ਲੁੱਟਿਆ ਗਿਆ, ਪੱਟਿਆ ਗਿਆ, ਬਹੁਤ ਕੁਝ ਐਸਾ ਕੀਤਾ ਗਿਆ ਜਿਹੜਾ ਕਿ ਬਰਦਾਸ਼ਤਯੋਗ ਨਹੀਂ ਹੈ ਜੀ।
ਜੀ ਟਹਿਣਾ ਸਾਹਿਬ, ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਹੁਣ Amritpal Singh ਦੀ। ਕਹਿੰਦੇ ਜੇਲ੍ਹ ਦੇ ਵਿੱਚੋਂ ਇੱਕ ਚਿੱਠੀ ਲਿਖੀ ਹੈ Amritpal Singh ਹੋਰਾਂ ਨੇ, ਉਹਦੀ ਬੜੀ ਚਰਚਾ ਹੋ ਰਹੀ ਹੈ ਜੀ। ਕੀ ਲਿਖਿਆ ਇਸ ਚਿੱਠੀ ਦੇ ਵਿੱਚ?
ਹਾਂ ਬਿਲਕੁਲ ਜੀ, ਇਹ ਬੜੀ ਚਰਚਾ ਦੇ ਵਿੱਚ ਇਹ ਚਿੱਠੀ ਵੀ ਭਾਈ ਉਹਨਾਂ ਨੇ ਜੇਲ੍ਹ ਦੇ ਵਿੱਚੋਂ ਆਪਣਾ ਸੁਨੇਹਾ ਭੇਜਿਆ ਤੇ ਇਸ ਸੁਨੇਹੇ ਦੇ ਵਿੱਚ ਹੈ ਕੀ ਤੇ ਇਹਦੇ ਬਾਰੇ ਲੋਕ ਜਾਣਨਾ ਚਾਹੁੰਦੇ ਆ। ਜਾਣਕਾਰੀ ਇਹ ਪ੍ਰਾਪਤ ਹੋਈ ਆ ਵੀ ਇਹਨਾਂ ਨੇ ਜੇਲ੍ਹ ਦੇ ਵਿੱਚੋਂ Amritpal Singh ਹੋਰਾਂ ਨੇ ਜਿਹੜੀ ਚਿੱਠੀ ਭੇਜੀ ਆ ਉਹਦੇ ਵਿੱਚ ਸਪਸ਼ਟੀਕਰਨ ਦਿੱਤਾ। ਇਹਦੇ ਵਿੱਚ ਲਿਖਿਆ ਕੀ, ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ ਸੰਖੇਪ ਦੇ ਵਿੱਚ। ਇਹਦੇ ਵਿੱਚ ਕਿਹਾ ਕਿ ਦੇਸ਼ ਵਿਦੇਸ਼ ਦੇ ਵਿੱਚ ਵਸਦੀਆਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਸਪਸ਼ਟ ਕਰ ਦੇਣਾ ਚਾਹੁੰਦੇ ਆ ਕਿ ਸਰੀ ਯਾਨੀ ਕਿ ਕੈਨੇਡਾ ਦੇ ਵਿੱਚ ਕੁਝ ਵਿਅਕਤੀਆਂ ਦੇ ਵੱਲੋਂ ਗਠਿਤ AKF international association ਨਾਮੀ ਜਥੇਬੰਦੀ ਦੇ ਨਾਲ ਸਾਡਾ ਕਿਸੇ ਕਿਸਮ ਦਾ ਕੋਈ ਸੰਬੰਧ ਨਹੀਂ ਆ। ਕੈਨੇਡਾ ਵਿਚਲੀ ਇਸ ਜਥੇਬੰਦੀ ਦੇ ਗਠਨ ਨੂੰ ਆਧਾਰ ਬਣਾ ਕੇ ਤੇ ਸਾਡੀ NSA ਦੇ ਵਿੱਚ ਤੀਜੀ ਵਾਰ ਵਾਧਾ ਕੀਤਾ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਇਹ ਸੰਸਥਾ ਯਾਨੀ ਕਿ AKF international association ਜਾਂ ਇਹਦੇ ਮੈਂਬਰਾਂ ਦੇ ਵੱਲੋਂ ਕੋਈ ਵੀ ਕੰਮ ਕੀਤਾ ਜਾਵੇ, ਇਹਦੇ ਲਈ ਅਕਾਲੀ ਦਲ ਵਾਰਸ Punjab ਦੇ ਤੇ Amritpal Singh ਨਿੱਜੀ ਤੌਰ ਦੇ ਉੱਤੇ ਜ਼ਿੰਮੇਵਾਰ ਨਹੀਂ ਹੋਣਗੇ। ਯਾਨੀ ਕਿ ਉਹਨਾਂ ਨੇ ਸਪਸ਼ਟੀਕਰਨ ਦਿੱਤਾ, ਜੇਲ੍ਹ ਦੇ ਵਿੱਚ ਬੈਠਿਆ ਨੇ ਤੇ ਵੇਹਨੇ ਭਾਈ ਕੀ ਬਣਦਾ ਅੱਗੇ, ਪਰ ਇਹਦੇ ਬਾਰੇ ਉਹਨਾਂ ਨੇ ਦੋ ਟੁਕ ਗੱਲ ਕਹੀ ਹੈ ਕਿ ਸਾਡਾ ਇਹਦੇ ਨਾਲ ਕੋਈ ਸੰਬੰਧ ਨਹੀਂ ਹੈ ਜੀ।
ਜੀ ਟਹਿਣਾ ਸਾਹਿਬ, ਅੱਜ ਕੱਲ੍ਹ ਆਏ ਦਿਨ ਹੀ ਕੋਈ ਨਾ ਕੋਈ ਇਹੋ ਜਿਹੀ ਖਬਰ ਆ ਜਾਂਦੀ ਹੈ ਜਿਹੜੀ ਹੈਰਾਨ ਕਰ ਦਿੰਦੀ ਹੈ। ਪਤਾ ਨਹੀਂ ਇਹ ਕੰਮ ਕਿਉਂ ਚੱਲ ਪਿਆ ਜੀ ਕਿ ਨਹਿਰਾਂ ਦੇ ਵਿੱਚ ਕਦੇ ਗੱਡੀ ਡਿੱਗ ਪੈਂਦੀ ਹੈ ਕੋਈ, ਕਦੇ ਕੋਈ ਪਿਕਅਪ ਡਿੱਗ ਪੈਂਦਾ ਹੈ। ਥੋੜ੍ਹੇ ਦਿਨਾਂ ਪਹਿਲਾਂ ਵੀ ਖਬਰ ਆਈ ਸੀ ਕਿ ਇੱਕ ਗੱਡੀ ਜਿਹੜੀ ਹੈ ਉਹ ਨਹਿਰ ਦੇ ਵਿੱਚ ਡਿੱਗ ਪਈ, ਤਾਂ ਹੁਣ ਲੁਧਿਆਣੇ ਦੇ ਵਿੱਚ ਕਹਿੰਦੇ ਆ ਕਿ ਇੱਕ ਨਹਿਰ 'ਚ ਪਿਕਅਪ ਡਿੱਗੀ ਹੈ, 6 ਮੌਤਾਂ ਹੋ ਗਈਆਂ ਜੀ।
ਦੇਖੋ, ਗੱਲ ਅਸਲ ਦੇ ਵਿੱਚ ਇਹ ਨਾ ਵੀ ਲੋਕਾਂ ਦੀ ਲਾਪਰਵਾਹੀ ਵੀ ਆ। ਪਹਿਲੀ ਗੱਲ ਤਾਂ ਇਹ ਵੀ ਤੁਸੀਂ ਰਾਤ ਦੇ ਵੇਲੇ ਸਫ਼ਰ ਕਰਦੇ ਕਿਉਂ ਆ? ਦੂਜੀ ਗੱਲ ਇਹ ਵੀ ਜੇਕਰ ਚਲੋ ਮਜਬੂਰੀ ਤੇ ਸਫ਼ਰ ਕਰਨਾ ਪੈਂਦਾ, ਫਿਰ ਤੁਸੀਂ ਓਵਰਲੋਡ ਕਿਉਂ ਜਾਂਦੇ ਆ? ਇੱਕ ਨਿੱਕੀ ਜਿਹੀ ਪਿਕਅਪ ਗੱਡੀ ਜਿਹਦੇ ਵਿੱਚ 8-10 ਜਾਣੇ ਵੱਧ ਤੋਂ ਵੱਧ ਬਹਿ ਸਕਦੇ ਆ, ਉਹਦੇ ਡਾਲੇ ਦੇ ਉੱਤੇ 10 ਜਾਣੇ ਬੈਠੇ ਹੁੰਦੇ ਆ। 29 ਜਾਣੇ ਸਫ਼ਰ ਕਰ ਰਹੇ ਆ ਇਸ ਪਿਕਅਪ ਗੱਡੀ ਦੇ ਵਿੱਚ, 29 ਜਾਣੇ, ਇੱਕ ਘੱਟ 30। ਤੇ ਤੁਸੀਂ ਆਪੇ ਦੇਖ ਲਓ ਵੀ ਭਾਈ ਉਹ ਓਵਰਲੋਡ ਤਾਂ ਹੋਰ ਕੀ ਹੋਊ। ਫਿਰ ਇਹ ਗੱਡੀ ਜਦੋਂ ਪਹੁੰਚੀ ਇੱਥੇ ludhiana ਦੇ ਕੋਲੇ, ਇਹ ਨੈਣਾ ਦੇਵੀ ਮਾਤਾ ਦੇ ਦਰਸ਼ਨ ਕਰਕੇ ਤੇ ਵਾਪਸ ਮਲਕਿਆਣਾ ਪਿੰਡ ਦੇ ਵੱਲ ਆ ਰਹੇ ਸੀਗੇ ਤੇ ਉੱਥੇ ਭਾਈ ਗੱਡੀ ਆ ਜਿਹੜੀ ਉਹਦਾ ਬੈਲੈਂਸ ਵਿਗੜ ਗਿਆ ਤੇ ਉਹ ਨਹਿਰ 'ਚ ਡਿੱਗ ਪਈ। ਉਹਦੇ ਕਰਕੇ ਹੁਣ ਤੱਕ ਹਰਮਨ ਜੀ 8 ਲੋਕਾਂ ਦੀ ਮੌਤ ਦੀ ਖਬਰ ਆਈ ਹੈ, ਕਈ ਬੱਚੇ ਤੇ ਕਈ ਔਰਤਾਂ ਇਹਦੇ ਵਿੱਚ। ਤੁਸੀਂ ਦੇਖੋ ਵੀ ਹੁਣ ਤਾਂ ਗੱਡੀ ਬਾਹਰ ਕੱਢ ਲਈ ਆ, ਜ਼ਖਮੀਆਂ ਦਾ ਇਲਾਜ ਚੱਲ ਰਿਹਾ, ਕਿਸੇ ਹੋਰ ਦੀ ਮੌਤ ਨਾ ਹੋਵੇ ਇਹਦੀ ਕਾਮਨਾ ਕਰਦੇ ਆ। ਪਰ ਗੱਲ ਤੁਸੀਂ ਦੇਖੋ ਵੀ ਭਾਈ ਲੋਕਾਂ ਦੀ ਮੱਤ ਕੀ ਆ ਵੀ 29 29 ਜਾਣੇ ਇੱਕ ਭੋਰਾ ਕੁ ਗੱਡੀ ਦੇ ਵਿੱਚ ਬੈਠ ਜਾਂਦੇ ਆ ਤੇ ਹੁਣ ਜਿਹੜੇ ਬਚੇ ਆ ਉਹ ਗੱਲ ਦੱਸਦੇ ਵੀ ਗੱਡੀ ਓਵਰਲੋਡ ਸੀ, ਤੇ ਜਦੋਂ ਕੁਛ ਨਹੀਂ ਸੀ ਵਾਪਰਿਆ ਉਦੋਂ ਇਹਨਾਂ ਨੇ ਵੀ ਕਿਸੇ ਨੇ ਗੱਲ ਕਹੀ ਹੋਣੀ ਵੀ ਭਾਈ ਗੱਡੀ ਓਵਰਲੋਡ ਆ, ਮੈਂ ਨਹੀਂ ਜਾਣਾ ਗਾ। ਸੋ ਮਤਲਬ ਇਹ ਜੀ ਕਿ ਭਾਈ Punjab ਦੇ ਲੋਕ ਆ ਜਿਹੜੇ ਉਹ ਇਹਨਾਂ ਗੱਲਾਂ ਦੇ ਵੱਲ ਗੌਰ ਨਹੀਂ ਕਰਦੇ ਤੇ ਇਹਨਾਂ ਨੂੰ ਸੋਚਣਾ ਚਾਹੀਦਾ। ਮੈਂ ਕੱਲ੍ਹ ਵੀ ਕਈ ਥਾਵਾਂ ਤੇ ਦੇਖਿਆ ਵੀ ਕਿਤੇ ਜਾਂਦੇ ਹੋਣੇ ਆ ਹੁਸ਼ਿਆਰਪੁਰ ਜਾਂ ਕਿਤੇ ਹੋਰ ਚੱਲੇ ਆ, ਸੰਗਤ ਚੱਲੀ ਆ, ਚਲੋ ਭਾਈ ਉਹਨਾਂ ਦੀ ਮਨ ਦੀ ਮੌਜ ਆ, ਪਰ ਜਦੋਂ ਜਾਂਦੇ ਉਹ ਡਾਲਿਆਂ ਦੇ ਉੱਤੇ ਬੈਠੇ ਜਾਂਦੇ ਆ। ਪਤਾ ਨਹੀਂ ਡਾਲੇ ਦੇ ਉੱਤੇ ਬੈਠ ਕੇ ਉਹਨਾਂ ਨੂੰ ਕੀ ਐਸਾ ਨਿਕਲਦਾ ਜਿਹਦੇ ਬਾਰੇ ਸਾਡੇ ਵਰਗੇ ਲੋਕਾਂ ਨੂੰ ਗਿਆਨ ਹੈ ਨਹੀਂਗਾ। ਉਹਨਾਂ ਨੇ ਉੱਦਾਂ ਨਹੀਂ ਕਹਿਣਾ ਵੀ ਭਾਈ ਮੈਂ ਤਾਂ ਚਲੋ ਹੋਰ ਬੱਸ ਤੇ ਚਲੇ ਜਾਂਦਾ, ਉਹ ਡਾਲੇ ਦੇ ਉੱਤੇ ਹੀ ਬੈਠ ਕੇ ਸਫ਼ਰ ਕਰੀ ਜਾਣਗੇ ਜੀ।
ਜੀ ਬਿਲਕੁਲ ਤੁਹਾਡੀ ਗੱਲ ਸਹੀ ਹੈ ਟਹਿਣਾ ਸਾਹਿਬ। Punjab ਦੇ ਲੋਕਾਂ ਦੇ ਵਿੱਚ ਸਹਿਣਸ਼ੀਲਤਾ ਬਿਲਕੁਲ ਹੀ ਖਤਮ ਹੁੰਦੀ ਜਾ ਰਹੀ ਹੈ। ਖਬਰਾਂ ਤੁਹਾਨੂੰ ਬਹੁਤ ਕੁਝ ਸੋਚਣ ਦੇ ਲਈ ਮਜਬੂਰ ਕਰ ਦਿੰਦੀਆਂ ਨੇ ਕਿ ਆਖਿਰਕਾਰ ਵਾਪਰੀ ਕੀ ਕੀ ਜਾਂਦਾ। ਕਬੂਤਰ ਚੋਰੀ ਦੀ ਸ਼ੱਕ ਦੇ ਵਿੱਚ ਬੱਚੇ ਦਾ ਹੀ ਕਤਲ ਕਰ ਦਿੱਤਾ ਜੀ, ਇਹ ਕਿੱਥੋਂ ਦੀ ਖਬਰ?
ਇਹ ਜੀ ਸਰਦੂਲਗੜ੍ਹ ਹਲਕੇ ਦੇ ਇੱਕ ਪਿੰਡ ਦੀ ਖਬਰ ਆ ਤੇ ਜਿਹੜੀ ਖਬਰ ਆਈ ਆ ਉਹਦੇ ਮੁਤਾਬਕ ਮੁੰਡਾ ਜਿਹੜਾ ਮ੍ਰਿਤਕ ਆ 13 ਸਾਲ ਦਾ ਰਾਜਾ ਸਿੰਘ, ਉਹਦੇ ਬਾਪ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਮੇਰੇ ਪੁੱਤ ਦਾ ਕਤਲ ਗੁਆਂਢੀਆਂ ਦੇ ਵੱਲੋਂ ਇਸ ਕਰਕੇ ਕਰ ਦਿੱਤਾ ਗਿਆ ਕਿਉਂਕਿ ਮੇਰਾ ਪੁੱਤ ਉਹਨਾਂ ਦਾ ਕਬੂਤਰ ਫੜਨ ਗਿਆ ਸੀ। ਜਾਣੀ ਕਿ ਉਹਨਾਂ ਨੇ ਕਬੂਤਰ ਰੱਖੇ ਹੋਣੇ ਆ। ਨਿਆਣਾ ਜਿਹੜਾ ਰਾਜਾ ਸਿੰਘ 13 ਸਾਲ ਦਾ 6ਵੀਂ ਕਲਾਸ ਦਾ ਵਿਦਿਆਰਥੀ ਜਾਂ 6ਵੀਂ ਜਾਂ 7ਵੀਂ ਦਾ, ਉਹ ਜੀ ਇਸ ਕਰਕੇ ਉੱਧਰ ਗਿਆ ਹੋਣਾ ਤੇ ਭਾਈ ਮੈਂ ਜਾ ਕੇ ਉੱਥੇ ਤੇ ਕਬੂਤਰ ਨਾਲ ਖੇਡਾਂ ਜਾਂ ਕਬੂਤਰ ਫੜ ਕੇ ਲਿਆਵਾਂ। ਤੇ ਦੋਸ਼ ਇਹ ਲੱਗਾ ਜੀ ਕਿ ਉਹ ਗਿਆ ਸੀ ਗੁਆਂਢੀਆਂ ਦੇ ਕਬੂਤਰ ਫੜਨ ਦੇ ਲਈ ਤੇ ਉਹਨਾਂ ਨੇ ਗਲ ਘੁੱਟ ਕੇ ਇਹ 13 ਸਾਲ ਦੇ ਬੱਚੇ ਨੂੰ ਮਾਰਤਾ। ਹੁਣ ਪੁਲਿਸ ਨੇ ਪਰਚਾ ਦਰਜ ਕਰ ਲਿਆ। ਬਾਪ ਨੇ ਇਹ ਗੱਲ ਕਹੀ ਹੈ ਵੀ ਪਹਿਲਾਂ ਵੀ ਮੇਰੇ ਬੱਚੇ ਨੂੰ ਇਹਨਾਂ ਨੇ ਕਈ ਵਾਰੀ ਦਬਕਿਆ ਸੀਗਾ ਤੇ ਪਰ ਉਹ ਨਿਆਣਾ ਸੀ, ਉਹ ਨਹੀਂ ਹਟਿਆ ਤੇ ਹੁਣ ਇਹਨਾਂ ਨੇ ਗਲ ਘੁੱਟ ਕੇ ਮਾਰਤਾ। ਸੋ ਵੇਹਨੇ ਭਾਈ ਪੁਲਿਸ ਦੀ ਪੜਤਾਲ ਦੇ ਵਿੱਚ ਕੀ ਨਿਕਲਦਾ, ਪਰ ਪੁਲਿਸ ਦੇ ਵੱਲੋਂ ਸੰਬੰਧਿਤ ਲੋਕਾਂ ਦੇ ਉੱਤੇ ਪਰਚਾ ਦਰਜ ਕਰ ਲਿਆ ਗਿਆ ਤੇ ਛਾਪੇਮਾਰੀ ਸ਼ੁਰੂ ਕਰਤੀ ਹੈ ਜੀ ਫੜਨ ਦੇ ਵਾਸਤੇ।
ਜੀ ਟਹਿਣਾ ਸਾਹਿਬ, ਇੱਕ ਪਾਸੇ ਤਾਂ ਸਰਕਾਰ ਦੇ ਵੱਲੋਂ ਬਹੁਤ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ ਕਿ ਅਸੀਂ ਸਿਹਤ ਸਹੂਲਤਾਂ ਨੂੰ ਬਹੁਤ ਸੁਧਾਰ ਦਿੱਤਾ ਹੈ ਜੀ, ਸਿਹਤ ਸਹੂਲਤਾਂ ਬਹੁਤ ਚੰਗੀਆਂ ਹੋ ਗਈਆਂ ਨੇ। ਦੂਸਰੇ ਪਾਸੇ ਖਬਰਾਂ ਇਹ ਆਉਂਦੀਆਂ ਨੇ ਕਿ jalandhar ਦੇ ਸਿਵਲ ਹਸਪਤਾਲ 'ਚ ਆਕਸੀਜਨ ਦੀ ਸਪਲਾਈ ਹੀ ਰੁਕ ਗਈ, ਜਿਹਦੇ ਕਰਕੇ 3 ਮੌਤਾਂ ਹੋ ਗਈਆਂ।
ਬਿਲਕੁਲ ਜੀ ਬਿਲਕੁਲ, jalandhar ਦੇ ਸਿਵਲ ਹਸਪਤਾਲ ਦੇ ਵਿੱਚ ਨਾ ਅਚਾਨਕ ਟੈਕਨੀਕਲ ਕੋਈ ਪ੍ਰੋਬਲਮ ਆਈ, ਜਿਹਦੇ ਕਰਕੇ ਇਹ ਸਾਰਾ ਕੁਝ ਵਾਪਰ ਗਿਆ। ਸੋ ਉਹਦੇ ਕਰਕੇ ਹੁਣ ਤੱਕ ਦੀ ਜਾਣਕਾਰੀ ਦੇ ਮੁਤਾਬਕ ਇਹ ਪਤਾ ਲੱਗਾ ਵੀ ਭਾਈ 3 ਲੋਕਾਂ ਦੀ ਮੌਤ ਹੋਈ ਹੈ ਤੇ ਕਈਆਂ ਦੀ ਹਾਲਤ ਹੋਰ ਖਤਰੇ 'ਚ ਪੈ ਗਈ। 20 ਤੋਂ ਲੈ ਕੇ 25 ਮਿੰਟ ਤੱਕ ਆਕਸੀਜਨ ਸਪਲਾਈ ਹੈ ਜਿਹੜੀ ਹਸਪਤਾਲ ਦੇ ਵਿੱਚ ਉਹ ਬੰਦ ਰਹੀ ਹੈ। ਸੋ ਜਿਹੜੇ ਲੋਕ ਉੱਥੇ ਜ਼ਖਮੀ ਆ, ਜਿਹੜੇ ਲੋਕ ਬਿਮਾਰ ਆ, ਜਿਨ੍ਹਾਂ ਲੋਕਾਂ ਦੇ ਆਕਸੀਜਨ ਲੱਗੀ ਹੋਈ ਆ, ਜਿਨ੍ਹਾਂ ਨੂੰ ਬਨਾਵਟੀ ਸਾਹ ਦਿੱਤਾ ਜਾ ਰਿਹਾ, ਤੇ ਉਹਨਾਂ ਦੇ ਵਿੱਚੋਂ ਭਾਈ 3 ਲੋਕਾਂ ਦੀ ਮੌਤ ਹੋ ਗਈ ਆ। ਫਿਰ ਇੱਥੇ ਬੜਾ ਹੰਗਾਮਾ ਹੋਇਆ, ਇੱਥੇ ਰੌਲਾ ਬਹੁਤ ਵੱਡੇ ਪੱਧਰ ਦੇ ਉੱਤੇ ਪਿਆ ਵੀ ਭਾਈ ਆਹ ਦੇਖੋ ਜੀ ਕਿਉਂ ਆਹ ਕੁਝ ਹੋਇਆ। ਹੁਣ ਪਤਾ ਲੱਗਾ ਜੀ ਕਿ ਜਿਹੜਾ ਮੇਨ ਉੱਥੇ ਆਪਰੇਟਰ ਸੀਗਾ ਉਹ ਤਾਂ ਛੁੱਟੀ ਤੇ ਸੀਗਾ, ਜਿਹੜਾ ਦੂਜਾ ਸੀ ਸਿਖਾਂਦਰੂ, ਉਹਦੀ ਭੂਮਿਕਾ ਇਸ ਮਾਮਲੇ ਦੇ ਵਿੱਚ ਸ਼ੱਕੀ ਆ। ਤੇ ਇਸ ਮਾਮਲੇ ਦੇ ਉੱਤੇ ਅਧਿਕਾਰੀਆਂ ਨੇ ਕਮੇਟੀ ਬਣਾ ਲਈ ਹੈ ਤੇ ਸੱਚ ਵਿੱਚੋਂ ਕੀ ਨਿਕਲ ਕੇ ਆਉਂਦਾ ਇਹ ਸਮਾਂ ਦੱਸੂਗਾ ਜੀ।
ਜੀ। ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਆਪਾਂ ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ।